ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਜਿਸ ਤਰ੍ਹਾਂ ਕਿ ਸਾਰੀ ਹੀ ਸੰਗਤ ਜਾਣਦੀ ਏ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਵਸਦੀਆਂ, ਕਿ ਪਿਛਲੇ ਲਗਭਗ 21 ਮਹੀਨਿਆਂ ਤੋਂ ਜੋ ਲਤੀਫਪੁਰਾ ਮੁੜ ਵਸੇਬਾ ਮੋਰਚਾ ਚੱਲ ਰਿਹਾ ਏ, ਜਿਸ ਦਾ ਕਿ ਜਿਹੜਾ ਅੱਜ ਜੋ ਰਾਤ ਘਟਨਾ ਹੋਈ ਹੈ, ਜਿਸ ਨੂੰ ਦੇਖਦੇ ਹੋਏ ਸਮੁੱਚੀਆਂ ਹੀ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਤੇ ਜਿਹੜਾ 13 ਫਰਵਰੀ ਨੂੰ ਅਸੀਂ ਰਸਤਾ ਪ੍ਰਸ਼ਾਸਨ ਦੇ ਇੱਕ ਲਾਰੇ ਦੇ ਉੱਤੇ ਜਾਂ ਪੰਜਾਬ ਸਰਕਾਰ ਦੇ ਇੱਕ ਲਾਰੇ ਦੇ ਉੱਤੇ ਖੁਲ੍ਹਾਇਆ ਸੀਗਾ ਕਿ 48 ਘੰਟੇ ਦੇ ਵਿੱਚ ਇਸ ਰਸਤੇ ਨੂੰ ਦੁਬਾਰਾ ਬੰਦ ਕਰ ਦਿੱਤਾ ਜਾਊਗਾ, ਸਿਰਫ ਅਸੀਂ ਕਾਗਜ਼ ਪੱਤਰ ਜਾਂ ਫੋਟੋ ਵੀਡੀਓ ਬਣਾ ਕੇ ਹਾਈ ਕੋਰਟ 'ਚ ਪੇਸ਼ ਕਰਨੀ ਆ ਕਿ ਸਾਡੀ ਬਹੁਤ ਜ਼ਿਆਦਾ ਕਲਾਸ ਲੱਗ ਰਹੀ ਹੈ ਹਾਈ ਕੋਰਟ ਵੱਲੋਂ। ਅੱਜ ਉਹ ਰਸਤਾ ਅਸੀਂ ਕਿਸਾਨ ਜਥੇਬੰਦੀਆਂ ਸਾਰੀਆਂ ਹੀ ਦੇ ਸਹਿਯੋਗ ਦੇ ਨਾਲ ਅੱਜ ਇਹ ਰਸਤਾ ਅਸੀਂ ਦੁਬਾਰਾ ਬੰਦ ਕਰ ਦਿੱਤਾ ਹੈ। ਦੂਸਰੀ ਪਰਲੀ ਸਾਈਡ ਤੋਂ ਵੀ ਬੰਦ ਕਰ ਦਿੱਤਾ ਗਿਆ ਤੇ ਇਸ ਸਾਈਡ ਤੋਂ ਵੀ। ਤੇ ਇਸ ਵੀਡੀਓ ਰਾਹੀਂ ਅਸੀਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਮੌਜੂਦਾ ਸੱਤਾ ਧਿਰ, ਇਨਕਲਾਬ ਦਾ ਝੂਠਾ ਦੇ ਕੇ ਆਈ, ਨਾਅਰਾ ਦੇ ਕੇ ਆਈ ਪੰਜਾਬ ਸਰਕਾਰ ਨੂੰ ਤੇ ਭਗਵੰਤ ਮਾਨ ਨੂੰ ਕਿ ਜਿਹੜੀਆਂ ਇਹ ਕੋਝੀਆਂ ਹਰਕਤਾਂ ਜੋ ਤੁਸੀਂ ਕਰ ਰਹੇ ਹੋ, ਪ੍ਰਸ਼ਾਸਨ ਜਿਹੜਾ ਇੰਪਰੂਵਮੈਂਟ ਟਰਸਟ ਜਲੰਧਰ ਦਾ, ਕਿ ਜੋ ਕੱਲ੍ਹ ਰਾਤ ਇੱਥੋਂ ਬੈਠੇ ਲੋਕਾਂ ਦੇ ਜਿਹੜੇ ਤੰਬੂਆਂ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇੱਕ ਜਿਹੜਾ ਸੀਗਾ ਤੰਬੂ ਉਹ ਬਿਲਕੁਲ ਸੜ ਕੇ ਸਵਾਹ ਹੋ ਚੁੱਕਿਆ ਏ। ਇਹਨਾਂ ਸਾਰੀਆਂ ਚੀਜ਼ਾਂ ਤੋਂ ਤੁਸੀਂ ਬਾਜ਼ ਆ ਜਾਓ, ਕਿਉਂਕਿ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਏ ਤਾਂ ਉਹਦਾ ਸਾਰਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਜਲੰਧਰ ਇੰਪਰੂਵਮੈਂਟ ਟਰਸਟ ਤੇ ਜਲੰਧਰ ਦਾ ਪ੍ਰਸ਼ਾਸਨ ਹੋਊਗਾ। ਅੱਜ ਅਸੀਂ ਇਹ ਦੁਬਾਰਾ ਰਸਤਾ ਬੰਦ ਕਰ ਚੱਲੇ ਆ ਤੇ ਪ੍ਰਸ਼ਾਸਨ ਨੂੰ ਅਸੀਂ ਇਸ ਵੀਡੀਓ ਰਾਹੀਂ ਚੇਤਾਵਨੀ ਦਿੰਦੇ ਆ ਕਿ ਜਿਹਨੇ ਵੀ ਕਿਸੇ ਨੇ ਇਹ ਰਸਤਾ ਦੁਬਾਰਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਸਮੁੱਚੀਆਂ ਹੀ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਮੀਟਿੰਗ ਲਾ ਕੇ ਇੱਕ ਵੱਡਾ ਸੰਘਰਸ਼ ਕੀਤਾ ਜਾਊਗਾ, ਚਾਹੇ ਉਹ ਮੋਰਚਾ ਸਾਨੂੰ ਹਾਈਵੇ ਜਾਮ ਕਰਨਾ ਪਵੇ, ਚਾਹੇ ਸਾਨੂੰ ਉਹ ਕੋਈ ਰੇਲ ਟਰੈਕ ਜਾਮ ਕਰਨਾ ਪਵੇ। ਇਹਨਾਂ ਸਾਰੀਆਂ ਜਿਹੜੀਆਂ ਉਹਨਾਂ ਸੰਘਰਸ਼ਾਂ ਦੇ ਵਿੱਚੋਂ ਜੋ ਵੀ ਰਿਜ਼ਲਟ ਉਹਦੇ ਸਿੱਟੇ ਨਿਕਲਣਗੇ, ਉਹਦੇ ਜ਼ਿੰਮੇਵਾਰ ਪੰਜਾਬ ਸਰਕਾਰ, ਜਲੰਧਰ ਪ੍ਰਸ਼ਾਸਨ ਤੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਹੋਊਗਾ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟ ਕੇ ਬਣਾ ਦਈਏ।